ਤੇ ਅੱਜ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ ਕਿ ਪੰਜਾਬ Khalsa raaj ਤੋਂ ਪਹਿਲਾਂ ਦਾ ਪੰਜਾਬ ਕਿਹੋ ਜਿਹਾ ਸੀ ਤੇ ਇਹ ਉਸ ਤੋਂ ਬਾਅਦ Khalsa raaj ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਇਆ ਜਾਂ ਆਪਣੇ ਹੋਂਦ ਦੇ ਵਿੱਚ ਆਇਆ।
ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ।
ਅਹਿਮਦ ਸ਼ਾਹ।
ਲੁੱਟ ਖੱਟਦੇ ਸਨ।
ਹਾਂਜੀ, ਲੁੱਟ।
ਉਸ ਲੁੱਟ ਦੇ ਵਿੱਚ ਜਦੋਂ ਇੱਕ ਬੰਦਾ ਉੱਠਦਾ ਹੈ ਔਰ ਉਹ ਉਹਨਾਂ ਦੀ ਆਸ ਬਣਦਾ ਹੈ, ਔਰ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਕਹਿ ਦਿੱਤਾ ਕਿ ਮੈਂ ਪੰਜਾਬ ਦੇ ਜਿਹੜਾ ਹੈ ਨਾ ਦਰਵਾਜ਼ੇ ਜਾਂ ਬੂਹੇ, ਉਹ ਅਫਗਾਨੀਆਂ ਦੇ ਮੂੰਹ ਤੇ ਹਮੇਸ਼ਾ ਲਈ ਬੰਦ ਕਰ ਛੱਡੇ।
ਜੀ ਜੀ।
ਤੇ ਉਹ ਅੱਜ ਤੱਕ ਬੰਦ ਨੇ।
ਬੰਦ।
ਅਬਦਾਲੀ ਦੇ ਪੁੱਤਰ ਨੂੰ ਉਹਨੇ, ਪੋਤਰੇ ਨੂੰ ਉਹਨੇ ਬਾਹਰ ਜਦੋਂ ਲਲਕਾਰਿਆ ਕਿ ਆਇਆ ਚੜ੍ਹਤ ਸਿੰਘ ਦਾ ਪੋਤਰਾ, ਬਾਹਰ ਆ।
ਹਾਂਜੀ।
ਤੇ ਉਸ ਵੇਲੇ ਜਦੋਂ ਉਹ ਚਲਾ ਗਿਆ ਅੰਦਰ ਤੇ ਦਰਬਾਰ ਉਹ ਖੁੱਲ੍ਹੇ ਨੇ ਕਿਲ੍ਹੇ ਦੇ, ਤੇ ਜਿਸ ਵੇਲੇ ਗਏ ਨੇ ਤੇ ਜਿਹੜਾ ਤਖਤ ਲੱਗਾ ਹੈ ਮੁਗਲਾਂ ਦਾ, ਉਹਨੇ ਕਿਹਾ ਮੈਂ ਇਹਦੇ ਤੇ ਨਹੀਂ ਬਹਿਣਾ, ਇਹ ਤਖਤ ਦੇ ਸਿਰ ਤੇ ਖੂਨ ਹੈ ਪੰਜਾਬ ਦਾ, ਅਸੀਂ ਇਹਦੇ ਤੇ ਨਹੀਂ ਬਹਿਣਾ।
ਹਾਂਜੀ।
ਤੇ ਹਸਮੁਖ ਰਾਜਾ ਸੀ। ਉਹਦੀਆਂ ਜਿੰਨੀਆਂ ਕਹਾਣੀਆਂ ਤੁਹਾਨੂੰ ਮਿਲਣਗੀਆਂ ਨਾ, ਉਹ ਬੜੀਆਂ ਸਵਾਦੀ ਕਹਾਣੀਆਂ ਨੇ।
ਬਿਲਕੁਲ।
ਕਿ ਉਹ ਆਮ ਤੌਰ ਤੇ ਉਹ ਲੋਕਾਂ ਨੇ, ਲੋਕ ਜਿਹੜੇ ਸੁਣਦੇ ਸਨ, ਉਹਨਾਂ ਨੇ ਬਣਾਈਆਂ ਰਾਜੇ ਤੋਂ, ਪਰ ਰਾਜਾ ਸਾਹਿਬ ਜਿਹੜੇ ਸਨ, ਉਹਨਾਂ ਦੇ ਨਾਲ ਬੜੀਆਂ ਸੋਹਣੀਆਂ ਕਹਾਣੀਆਂ ਨੇ ਜੁੜੀਆਂ ਹੋਈਆਂ। ਐਵੇਂ ਇੱਕ ਕਹਾਣੀ ਹੈ ਕਿ ਉਹ ਮਹਾਰਾਜਾ ਸਾਹਿਬ ਸਵੇਰੇ ਉੱਠਦੇ ਨੇ ਤੇ ਉਹਨਾਂ ਨੂੰ ਆ ਕੇ ਉਹਨਾਂ ਦੇ ਸਹੁਰਿਆਂ ਦਾ ਮਰਾਸੀ ਕਹਿੰਦਾ ਵੀ ਮੈਂ ਆਇਆ ਵਾਂ ਤੇ ਮੈਨੂੰ ਤੁਹਾਡੇ ਸਹੁਰਾ ਸਾਹਿਬ ਜਿਹੜੇ ਨੇ ਖਾਬ 'ਚ ਮਿਲੇ ਸਨ, ਤੇ ਉਹਨਾਂ ਕਿਹਾ ਸੀ ਸਵੇਰੇ ਰਾਜੇ ਦੇ ਮੱਥੇ ਲੱਗੀਂ ਤੇ ਉਹਦੇ ਕੋਲ ਜਾ ਕੇ 5 ਰੁਪਈਏ ਲੈ ਲਈਂ। ਰਾਜਾ ਸਾਹਿਬ ਉਹਦੀ ਗੱਲ ਸੁਣ ਕੇ ਤੇ ਅੱਗੋਂ ਹੱਸੇ। ਉਹਨੇ ਕਿਹਾ ਰਾਤ ਤੁਸੀਂ ਸਹੁਰਾ ਸਾਹਿਬ ਮੇਰੀ ਖਾਬ 'ਚ ਵੀ ਆਏ ਸਨ, ਤੇ ਉਹਨੇ ਕਿਹਾ ਸੀ ਵੀ ਜਦੋਂ ਆਏ ਤੇ ਦੋ ਛਿੱਤਰ ਮਾਰੀਂ। ਅਸੀਂ ਇਹ ਕਹਿੰਦੇ ਹਾਂ ਕਿ ਵੀ ਜਿਹੜਾ ਪੰਜਾਬ ਕੋਲੋਂ ਡੱਕਿਆ ਨਹੀਂ ਨਾ ਗਿਆ, ਉਹ ਫਿਰ ਤੋੜ ਹੀ ਗਿਆ, ਉਹਨੂੰ ਕੋਈ ਵੀ ਨਹੀਂ ਡੱਕ ਸਕਿਆ।
ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਇਸ ਟਾਈਮ ਆਪਣਾ ਪਾਕਿਸਤਾਨ ਦਾ ਟੂਰ ਕਰ ਰਿਹਾ ਤੇ ਪਾਕਿਸਤਾਨ ਲਾਇਲਪੁਰ ਦੇ ਵਿੱਚ ਆਪਾਂ ਭਾਈ ਸਾਹਿਬ ਜੀ ਨਾਲ ਬੈਠੇ ਆ ਇਹਨਾਂ ਦੇ ਘਰ ਦੇ ਵਿੱਚ, ਤੇ ਇਹ Sikh history ਦੇ ਬਹੁਤ ਸਰਚ ਕਰ ਰਹੇ ਨੇ, Sikh raaj ਦੀ ਹਿਸਟਰੀ ਜਾਂ ਏਸ਼ੀਅਨ ਟਾਈਮ ਦੀ ਹਿਸਟਰੀ ਤੇ ਬਹੁਤ ਸਰਚ ਕਰ ਰਹੇ ਨੇ। ਬਹੁਤ ਕੁਛ ਇਹਨਾਂ ਕੋਲ ਆ, ਇਹਨਾਂ ਦੇ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਬਹੁਤ ਖਜ਼ਾਨਾ ਇਹਨਾਂ ਨੇ ਸਾਂਭਿਆ ਹੋਇਆ Sikh history ਦਾ ਜਾਂ ਪਹਿਲੇ ਸਮੇਂ ਦਾ। ਤੇ ਅੱਜ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ ਕਿ ਪੰਜਾਬ Khalsa raaj ਤੋਂ ਪਹਿਲਾਂ ਦਾ ਪੰਜਾਬ ਕਿਹੋ ਜਿਹਾ ਸੀ ਤੇ ਇਹ ਉਸ ਤੋਂ ਬਾਅਦ Khalsa raaj ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਇਆ ਜਾਂ ਆਪਣੇ ਹੋਂਦ ਦੇ ਵਿੱਚ ਆਇਆ। ਤੇ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਪੋਡਕਾਸਟ ਦੇ ਵਿੱਚ, ਤੇ ਬਹੁਤ ਖੁਸ਼ੀ ਆ ਇੱਥੇ ਆਏ, ਤੁਹਾਨੂੰ ਮਿਲੇ ਜੀ।
ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਏ ਤੇ ਸਾਡੇ ਜੀ ਆਇਆਂ ਨੂੰ ਜਨਾਬ ਲਾਇਲਪੁਰ ਦੇ ਵਿੱਚ। ਔਰ ਬੜੀ ਖੁਸ਼ੀ ਹੁੰਦੀ ਹੈ, ਬੜਾ ਚਾਅ ਹੁੰਦਾ ਹੈ ਕਿ ਕੋਈ ਜਿਹੜੇ ਸਾਡੇ ਯੰਗ ਜਿਹੜੇ ਲੋਕ ਨੇ, ਖਾਸ ਕਰ ਸੋਸ਼ਲ ਮੀਡੀਆ ਤੇ, ਉਹ ਆ ਕੇ ਜਦੋਂ ਪੰਜਾਬ ਦੀ ਤਾਰੀਖ ਦੇ ਹਵਾਲੇ ਨਾਲ ਬੈਠਦੇ ਨੇ ਤੇ ਮੈਨੂੰ ਬੜਾ ਚੰਗਾ ਲੱਗਦਾ ਹੈ। ਔਰ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਨੇ, ਅੱਜ ਕੱਲ੍ਹ ਦੇ ਲੋਕ ਜਿਸ ਤਰ੍ਹਾਂ ਉਹਨੂੰ ਵੇਖਣਾ ਚਾਹੁੰਦੇ ਨੇ, ਉਹ ਲੋਕ ਜਦੋਂ ਪੰਜਾਬ ਦੀ ਗੱਲ ਕਰਦੇ, ਔਰ ਖਾਸ ਕਰ ਇਹ ਕਹਿ ਲਓ ਕਿ ਸਾਡੇ ਵਾਸਤੇ ਇੱਕ ਬੜੀ ਵੱਡੀ ਜਿਹੜੀ ਗੱਲ ਹੈ ਨਾ, ਉਹ ਇਹ ਹੈ ਕਿ how to decolonize the the history. سانوں اوس جیہڑا کلونیل جکڑبندی ہے یا جن جپھا ہے، اوہدے چوں کداں تاریخ جیہڑی اوہنوں کڈھیے تے فیر اسیں اپنی گل بات کریے۔ سو بہت بہت شکریہ تہاڈا، تسیں اج آئے ایتھے۔ اور تہاڈا مینوں ٹاپک وی چنگا لگا وی پنجاب نوں لے کے میں ہمیشہ ایہہ گل کرنا کہ پنجاب دا جدوں اسیں اودوں ہن جدوں اسیں پہچانن دی کوشش کرنے تے اوہدی فیر جیہڑی جڑ ہے نا، ہاں جی۔ اوہ سانوں جا کے 5000 سال پرانی ہڑپہ چوں لبھدی۔ ٹھیک۔ کہ وی اک اوس ویلے دا سماج تسیں سوچو، جدوں لوک جیہڑے ہے نیں اوہ اک، چلو جے اسیں ہنٹر سوسائٹی نہ وی کہیے تے چلو چھوٹیاں موٹیاں وستیاں چ رہن والے لوک سن، جیہڑے بالکل ہی خانہ بدوشاں ورگی زندگی، نومیڈ وانگوں رہ رہے سن۔ اوس ویلے دے وچ اک شہر آباد کرنا، جی۔ فیر اوہ پکیاں اٹاں دا بنیا ہونا، فیر اوہدیاں دیواراں، اوہدے جیہڑے رستے نیں اوہ بالکل سدھے ہونے، جی۔ فیر اوہدے وچ واٹر سپلائی سسٹم اور سیوریج سسٹم the underground ہونا، ٹھیک ہے۔ اور فیر اوہدے نال نال تسیں ویکھو کہ اوتھوں جیہڑی پوٹری ملدی اے، اوہ ایڈی نفیس اے کہ یعنی اوہ ظاہر ہے اوہ اگ دی اوس ہیٹ نوں سمجھدے سن۔ جی۔ وی اگ نوں اگر اوہ تیز ہو جائے گی تے فیر وی مٹی دا بھانڈا ٹٹ جائے گا یا ونگا ہو جائے گا یا کالا کھنگر ہو جائے گا۔ بالکل۔ اوہنوں اوہناں نے اک خاص ٹیمپریچر تے پکانا تے فیر اوہنوں اگے لے کے جانا۔ ایہہ ہے پنجاب دا مڈھ۔
ٹھیک جی۔
ٹھیک ہے، اوتھوں کئی جیہڑیاں نیں نا اوہ سانوں سیلز ملیاں یا مہراں ملیاں تے اوہناں تے بنیاں ہوئیاں تصویراں جیہڑیاں نیں اوہ ایہہ دسدیاں نیں کہ ایہہ جیہڑا سماج ہے نا، ایہہ ایکویلٹی تے سی۔ جی۔ مطلب ایتھے باقی ہن ویکھو تسیں ایجپشین سویلائزیشن، پیرامڈز بنے ہوئے نیں، جی۔ راجیاں دیاں تصویراں نیں، اوتھے تہانوں بہت وڈے وڈے اوہناں دے سونے دے خزانے ملدے آ۔ ہاں جی۔ اسے طرح ہی میسوپوٹیمیا دے وچ وی سانوں ایہہ سارا کجھ ملدا ہے۔ پر پنجاب وکھرا کس طرح ہے؟ پنجاب اوہناں دا کنٹیمپریری ہے۔ پنجاب جدوں اوہ شہر اسردے نیں، بلکہ بہت سارے لوک کہندے نیں کہ سب توں پہلوں ایہہ شہر بنیا، فیر ایہدیاں کاپیاں۔
پنجاب سب توں پہلاں پنجاب ہوند دے وچ آیا۔
جی، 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 پنجاب آیا، اوہنے اج توں مطلب کہ 5000 سال تے اوہناں کہ جیہڑی کاربن ڈیٹنگ نے کڈھ دتی تاریخ۔ جی۔ لیکن جنہاں نے شہر وسایا ہوئے گا، اوہناں نے اک دن تے نہیں وسایا، اوہ کہ 10-12 ہزار سال توں کم کر کے اوہناں نے اوہنوں چھتیا، بنایا۔ تے فیر ایہدے چ مزیدار گل ایہہ مندیپ کہ جیہڑی میں کہنا کہ ایہدے تے بار بار گل ہونی چاہیدی ہے کہ اوس پورے شہر دے وچ جتھے کروڑاں اٹاں نیں، ایڈا وڈا شہر اے، جی۔ پر اوس پورے شہر دے وچ راجے دے محل واسطے کوئی اٹ نہیں ہے۔ بادشاہ کوئی نہیں شہر دا کوئی وی۔ جی۔ لوک آپ چلا رہے نیں شہر۔ کمیونٹی سینٹر تے ملدے آ، ہاں جی۔ پر اوتھے کوئی دربار نہیں ملدا کسے دا وی بڑا وڈا کسے نے قبضہ کیتا ہوئے تے راجا بیٹھا ہوئے، ایداں دا کجھ نہیں ہے۔ پنجاب دی جڑ ہی اوتھے پئی ہے وی ایتھے دا جیہڑا راجا ہے نا، اوہ کسے حویلی چ نہیں رہندا، اوہدا کوئی علیحدہ خلقت توں گھر ہی نہیں ہے۔
ایہہ پنجابیاں دا اتہاس اے۔ تے اوہ اوتھے اکو جیہے سارے گھر بنے ہوئے نیں، اوہ ویکھے جا سکدے، تاریخ ثابت کر دتا اے۔ جی۔ تے اوہ موجود نیں۔ ایتھوں ایہہ ساری سوسائٹی جیہڑی اے نا ٹردی اے اور فیر اوہدے ਨਾਲ ਨਾਲ فیر جیویں اسیں ایہنوں گانہہ نوں آندا ویکھنے آں کہ باقی جیہڑیاں سویلائزیشنز نیں، اوہناں چ راجیاں دیاں قبراں تے اوہناں دے محل بچے ہوئے نظر آندے نیں، پر ساڈا جیہڑا پنجاب چ سویلائزیشن سی نا، ایتھے شہر وسے ہوئے نظر آندے۔
ٹھیک جی، جیہڑیاں ہن اس ٹائم جیہڑیاں دیاں صرف نیہاں ای رہ گئیاں نیں۔
ہاں جی، نیہاں رہ گئیاں۔ پر اوہ بہت سارا سانوں اوہدے توں حساب لگدا کہ ایتھے کی سی۔
تے زیادہ ایہہ کیہڑے شہر دے وچ آپاں نوں ملدیاں نیں؟
ہاں جی، ویکھو، جیہڑا سب توں وڈا جیہڑا ساڈا تے ہڑپہ اے نا، ساہیوال، ایتھوں اسیں جتھے لائلپور بیٹھے آں، ایتھوں 90 کلومیٹر تے ای اے۔ بالکل اسیں اوہدے چ ای بیٹھے آں، اوسے گھیرے چ ای آں۔ تے اوتھے سارا ہڑپہ میوزیم اے، اوتھے سیلز، اوہ سارا کجھ پیا ہویا، وکھو وکھ اوہناں دیاں لکھائیاں، اور اوہنوں ہن لبھیاں وی 100 سال ہو گئے۔ تے ایہہ سارا ساڈا اوتھے اتہاس موجود اے۔ فیر میں اوتھوں اس توں گل شروع کردا ہاں کہ بئی اوتھوں سانوں سمجھ آندی کہ جدوں بالکل نواں سماج بنیا تے اوہ کداں بنیا۔
بالکل۔
اوہدے توں بعد فیر جیہڑا پنجاب اے نا، پنجاب دے وچ راجا کدی اس طرح دا راجا رہیا نہیں جداں لوک اوہنوں امیجن کردے نیں۔ جی۔ بئی لوک جیہڑے نیں اوہ دھرم دی اس طرح دی ونڈ چ موجود نہیں۔ مطلب اوہدی میں بہت ساریاں مثالاں دسنا کہ ایتھے مثلاً جس طرح بہت سارے جیہڑے مذہب نیں اوہ ایتھے آئے۔ فار ایگزامپل اسیں پہلے گل کرنے آں کہ بئی جیہڑا ہندو مت اے اوہ سینٹرل ایشیا چوں آیا۔ ہاں جی۔ تے اوہنے ہڑپہ تے قبضہ کیتا، اوہ ایتھے پھلیا پھلیا۔ اسے طرح ای فیر تسیں ویکھو کہ بدھسٹ جدوں آئے، ہاں جی۔ تے جدوں بدھا جی ایتھے آندے نیں تے بدھا جی دا سارا دا سارا سامان تسیں اسلام آباد جانا، ٹیکسلے پیا ہویا۔ ہاں جی۔ ٹیکسلے چ آئے تے فیر اوتھے مہاراجا اشوک آئے تے فیر اوہ وڈا اوہناں دا سلسلہ بن گیا۔ ہاں جی۔ ٹھیک اے۔ تے اسے طرح ای فیر جدوں جیہڑا ہے اوہ اسلام آیا تے اسلام دے وڈے جیہڑے نیں اوہ داتا صاحب تسیں لاہور جاؤ گے اور ہور وی بہت سارے بزرگ ایتھے آئے تے اوہ اس طرح ای گرو صاحب دا جنم جیہڑا ہے اوہ ساڈے ننکانہ صاحب ایتھے ہوندا اے۔ ہاں جی۔ اور اوہ فیر ایتھے فیر جدوں پوری دنیا پھر کے فیر اوہ واپس اوتھے ای آئے۔
صاحب ای آئے نیں۔
اور اوتھے ای رہے اور فیر جیہڑا ہے اوہ جی کرتارپور صاحب تسیں جاؤ اوہناں دا اگے۔ تے ایہہ پنجاب دے وچ نا اوہ کھل سی۔ میں کہنا کہ پنجاب دے وچ نا اوہ سی کہ بئی لوک گل سندے اور کردے سن، لڑائی کسے طرح دی اوہ نہیں سی ہے کہ مطلب کہ لاجک توں بغیر نہیں لڑدے سن کسے نال۔ تے فیر ایہہ ویکھو کہ دوجے نمبر تے نا اوہ ڈیفنس لائن تے رہندے سن۔ اچھا جی۔ ڈیفنس لائن توں مراد ایہہ وے کہ پورا سینٹرل ایشیا تے پہاڑاں توں رہندے ہوئے جنگجو جدوں آؤندے سن، ہاں جی۔ تے اوہناں نے دلی جانا ہوندا سی۔ جی۔ تخت تے دلی سی۔
تخت تے دلی پیندا سی۔ سینٹر جیہڑا مین سی اوہ دلی سی۔
دلی سی۔ ہن دلی دا جیہڑا سینٹر سی نا، اوہنوں پنجابی بچاؤندا سی۔
ਪੰਜਾਬੀ ਲੜਦਾ ਸੀ ایتھے۔
ਪੰਜਾਬ ਦੇ ਵਿੱਚੋਂ ਲੰਘ ਕੇ ਜਾਣਾ ਸੀ, ਗੇਟਵੇ ਆਫ ਇੰਡੀਆ, ਇੱਥੋਂ ਪਿਸ਼ਾਵਰ, ਇੱਥੋਂ ਲੰਘ ਕੇ ਜਾਣਾ ਸੀ ਉਹਨਾਂ।
ਲੰਘ ਕੇ ਜਾਣਾ ਸੀ। ہن ویکھو کہ ਅਸੀਂ ਇਹ ਕਹਿੰਦੇ ਹਾਂ ਕਿ ਵੀ ਜਿਹੜਾ ਪੰਜਾਬ ਕੋਲੋਂ ਡੱਕਿਆ ਨਹੀਂ ਨਾ ਗਿਆ, ਉਹ ਫਿਰ ਤੋੜ ਹੀ ਗਿਆ, ਉਹਨੂੰ ਕੋਈ ਵੀ ਨਹੀਂ ਡੱਕ ਸਕਿਆ। ਤੇ ਜਦੋਂ ਫਿਰ ਪੰਜਾਬੀਆਂ ਜਿਹਨੂੰ ਡੱਕਿਆ ਵਾ, ਉਹ ਫਿਰ ਕਦੀ ਵਾਪਸ ਨਹੀਂ ਆਇਆ।
ਅਹਿਮਦ ਸ਼ਾਹ ਅਬਦਾਲੀ ਨੂੰ ਬੰਨ ਮਾਰਿਆ ਸੀ ਹਰੀ ਸਿੰਘ ਨਲੂਆ ਜੀ ਨੇ। ਜਿਸ ਤਰ੍ਹਾਂ ਗੇਟਵੇ ਆਫ ਇੰਡੀਆ ਨੂੰ ਹਰੀ ਸਿੰਘ ਨਲੂਆ ਜੀ ਨੇ ਬੰਨ ਮਾਰਿਆ ਸੀ ਦਰਿਆਏ ਖੈਬਰ ਤੋਂ, ਉਸ ਤੋਂ ਬਾਅਦ ਕੋਈ ਵੀ ਹਮਲਾਵਰ ਭਾਰਤ ਤੇ ਜਾਂ ਆਪਾਂ ਕਹਿ ਸਕਦੇ ਕੋਈ ਚੜ੍ਹ ਕੇ ਨਹੀਂ ਆਇਆ, ਉਸ ਤੋਂ ਬਾਅਦ ਕੋਈ ਵੀ ਹਮਲਾ ਨਹੀਂ ਹੋਇਆ।
ਬਿਲਕੁਲ, ਉਹ ਅਸੀਂ ਇਸੇ ਤਰ੍ਹਾਂ ਹੀ ਗੱਲ ਕਰਨੇ ਕਿ ਵੇਖੋ, ਇਹ ਤੇ ਪੁਰਾਣੀ ਸਾਡਾ ਇਤਿਹਾਸ ਹੈ ਨਾ ਕਿ ਜਿਨ੍ਹਾਂ ਨੇ ਆ ਕੇ ਜਿਹੜਾ ਹੜੱਪੇ ਤੇ ਕਬਜ਼ਾ ਕੀਤਾ ਤੇ ਲੋਕ ਉਦੋਂ ਵੀ ਰੈਜ਼ਿਸਟ ਕੀਤੇ ਹੋਣਗੇ।
ਜੀ।
ਲੇਕਿਨ ਜਦੋਂ ਅਲੈਗਜ਼ੈਂਡਰ, ਜਿਹਨੂੰ ਕਹਿੰਦੇ ਨੇ ਅਲੈਗਜ਼ੈਂਡਰ ਜਿਹੜਾ ਸਿਕੰਦਰ, ਉੱਥੋਂ ਤੁਰਿਆ ਯੂਨਾਨ ਤੋਂ, ਤੇ ਉਹਨੂੰ ਆ ਕੇ ਪਹਿਲੀ ਵਾਰ ਮੱਥਾ ਤੇ ਜਿਹਲਮ ਤੇ ਜਿਹੜਾ ਹੈ ਉਹ ਮਹਾਰਾਜਾ ਪੋਰਸ ਨੇ ਦਿੱਤਾ ਨਾ।
ਹਾਂਜੀ।
ਲੋਕੀ ਤੇ ਉਹਦੀ ਫੌਜ ਵੇਖ ਕੇ ਮੰਨ ਜਾਂਦੇ ਸਨ ਜਾਂ ਉਹਦੇ ਨਾਲ ਬਹਿ ਜਾਂਦੇ ਸਨ।
ਬਿਲਕੁਲ ਜੀ।
ਤੇ ਉਹਨੇ ਹਾਰ ਨਹੀਂ ਮੰਨੀ, ਉਹ ਲੜਦਾ ਰਿਹਾ। ਬਲਕਿ ਉਹ ਉੱਥੇ ਦੇ ਤੇ ਤਾਰੀਖਦਾਨ ਇਹ ਲਿਖਦੇ ਨੇ ਕਿ ਉਹ ਅਲੈਗਜ਼ੈਂਡਰ ਉਹ ਵਾਰ ਹਾਰਿਆ, ਬਲਕਿ ਪੰਜਾਬੀਆਂ ਦੇ ਤੀਰ ਨਾਲ ਹੀ ਮਰਿਆ ਜਾ ਕੇ ਇਰਾਨ ਵਿੱਚ।
ਹਾਂਜੀ।
ਵੀ ਉਹ ਇਹ ਪੰਜਾਬ ਦਾ ਐਡਾ ਵੱਡਾ ਇਤਿਹਾਸ ਹੈ। ਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬ ਕੋਲੋਂ, ਅਸੀਂ ਇਹ ਕਹਿੰਦੇ ਕਿ ਜਿਹੜਾ ਪੰਜਾਬ ਕੋਲੋਂ ਡੱਕਿਆ ਨਹੀਂ ਨਾ ਗਿਆ, ਉਹ ਫਿਰ ਕਿਸੇ ਕੋਲੋਂ ਵੀ ਨਹੀਂ ਡੱਕਿਆ।
ਕਿਸੇ ਕੋਲੋਂ ਨਹੀਂ, ਉਹਨਾਂ ਫਿਰ ਸਾਰੇ
ਤੇ ਅਸੀਂ ਕਿਉਂਕਿ ਬਿਲਕੁਲ ਫਰੰਟ ਤੇ ਸਾਂ ਤੇ ਉਹ ਉਹਨਾਂ ਦੇ ਫਰੰਟ ਤੇ ਰਹਿਣ ਵਾਸਤੇ ਵੀ ਉਹੋ ਜਿਹੇ ਲੋਕ ਜਿਹੜੇ ਸਨ ਤਾਂ ਬਹਾਦਰ ਹੋਣੇ ਚਾਹੀਦੇ ਸਨ ਕਿ ਜਿਹੜੇ ਆਉਂਦੇ ਨੂੰ ਠੱਲ ਲੈਣ।
ਬਿਲਕੁਲ ਜੀ।
ਤੇ ਜਿਸ ਟਾਈਮ ਫਿਰ ਪੰਜਾਬ ਆਪਣੀ ਸੁਰਤ ਸੰਭਾਲਦਾ ਹੈ, ਮੁਗਲ ਪੀਰੀਅਡ, ਮੁਗਲ ਇੱਥੋਂ ਨਿਕਲਦੇ ਨੇ ਤੇ ਪੰਜਾਬ ਜਿਵੇਂ ਆਪਣੀ ਸੁਰਤ, ਫਿਰ ਮਿਸਲਾਂ ਬਣ ਜਾਂਦੀਆਂ ਨੇ, 12 ਮਿਸਲਾਂ ਨੇ, ਉਹਨਾਂ ਦੇ ਵਿੱਚ ਵੱਖੋ ਵੱਖ ਰਾਜ ਹੈ। ਤੇ ਉਹਨਾਂ ਚੋਂ ਜਿਹੜੇ ਸੁਕਰਚੱਕੀਆ ਮਿਸਲ ਹੈ, ਉਹਦੇ ਚੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਜਿਹੜਾ ਹੈ ਉਹ ਗੁਜਰਾਂਵਾਲੇ ਚ ਉਹਨਾਂ ਦਾ ਜਨਮ ਹੁੰਦਾ ਹੈ।
ਹਾਂਜੀ।
ਤੇ ਉਹ ਵੇਖੋ ਨਾ, ਇੱਕ ਬਿਲਕੁਲ ਛੋਟੀ ਉਮਰ ਦਾ ਬੱਚਾ ਹੈ।
ਬਿਲਕੁਲ ਜੀ।
ਤੇ ਉਹ ਉਸ ਵੇਲੇ ਜਿਹੜਾ ਨਾ ਜੀ ਉਹ ਰਾਜ ਤੇ ਆਉਂਦਾ ਹੈ। ਔਰ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਵੀ ਉਹ ਛੋਟੀ ਉਮਰ ਦਾ, ਫਿਰ ਮਹਾਰਾਜਾ ਦਲੀਪ ਸਿੰਘ ਦੇ ਵੱਲ, ਲੇਕਿਨ ਪੰਜਾਬ ਇੱਥੇ ਇੱਕ ਰਸਮ ਤੁਰੀ ਹੁੰਦੀ ਸੀ, ਅਕਬਰ ਬਾਦਸ਼ਾਹ ਵੀ ਬੜੀ ਛੋਟੀ ਉਮਰ ਦਾ ਸੀ ਜਦੋਂ ਉਹ ਤਖਤ ਤੇ ਬੈਠਾ ਸੀ।
ਹਾਂਜੀ।
ਇਸੇ ਤਰ੍ਹਾਂ ਹੀ ਮਹਾਰਾਜਾ ਜਿਹੜੇ ਸਾਹਿਬ ਨੇ, ਮਹਾਰਾਜਾ ਸਾਹਿਬ ਵੀ ਜਿਸ ਟਾਈਮ ਉਹ ਛੋਟੇ ਸਨ ਤੇ ਉਹ ਆਏ ਨੇ, ਤੇ ਫਿਰ ਉਹਨਾਂ ਦਾ ਜਿਹੜਾ ਮੈਂ ਕਹਿੰਦਾ ਕਿ ਬਾਕੀ ਉਹਨਾਂ ਦੀਆਂ ਸਾਰੀਆਂ ਬਹਾਦਰੀਆਂ ਸਾਰਾ ਆਪਣੀ ਜਗ੍ਹਾ ਤੇ, ਪਰ ਮੈਂ ਜਦੋਂ ਉਹਨਾਂ ਨੂੰ ਜਿੰਨਾ ਪੜ੍ਹਦਾ ਨਾ, ਉਹਨਾਂ ਦੇ ਵਿੱਚ ਨਾ ਬਹੁਤ ਸਾਰੀਆਂ ਮਜ਼ੇਦਾਰ ਗੱਲਾਂ ਨੇ। ਇੱਕ ਤੇ ਗੱਲ ਇਹ ਹੈ ਕਿ ਉਹ ਬਹੁਤ ਵਿਜ਼ਨਰੀ ਹੈ ਔਰ ਉਹ ਬਹੁਤ ਅੱਗੇ ਸੋਚ ਰਿਹਾ, ਜਿੱਥੇ ਲੋਕ ਬੈਠੇ ਹੋਏ ਨੇ ਉਹਨਾਂ ਤੋਂ ਬਹੁਤ ਅੱਗੇ ਸੋਚ ਰਿਹਾ।
ਬਿਲਕੁਲ ਜੀ।
ਫਿਰ ਉਹ ਉਸ ਮਹਾਰਾਜਾ ਵਿੱਚ ਨਾ, ਜਿਹੜੇ ਮੈਂ ਕਿਹਾ ਕਿ ਹੜੱਪੇ ਵਾਲੇ ਰਾਜੇ ਸਨ, ਉਹਨਾਂ ਵਾਲੀਆਂ ਸਾਰੀਆਂ ਗੱਲਾਂ ਮੈਂ ਉਹਦੇ 'ਚ ਕਹਿਣਾ। ਉਹ ਇਸ ਤਰ੍ਹਾਂ ਹੈ ਕਿ ਜਦੋਂ ਮੈਂ ਹੁਣ ਗੱਲ ਕੀਤੀ ਕਿ ਹੜੱਪਾ 'ਚ ਬਾਦਸ਼ਾਹ ਦਾ ਕੋਈ ਘਰ ਨਹੀਂ ਲੱਭਦਾ, ਤੇ ਕਹਿੰਦੇ ਇਹਨਾਂ ਦਾ ਕੋਈ ਬਾਦਸ਼ਾਹ ਨਹੀਂ ਸੀ, ਇਹ ਆਪ ਹੀ ਸਾਰਾ ਕੁਝ ਕਰਦੇ ਸਨ। ਪੂਰੇ ਲਾਹੌਰ ਦੇ ਵਿੱਚ ਸ਼ਾਹੀ ਕਿਲ੍ਹਾ ਹੈ ਨਾ ਇੱਕ।
ਹਾਂਜੀ।
تے پورا ਪੰਜਾਬ ਮਹਾਰਾਜਾ ਸਾਹਿਬ ਦੇ ਕੋਲ, ਆਜ਼ਾਦ ਕਸ਼ਮੀਰ, ਗਿਲਗਿਤ, ਤਿੱਬਤ ਤੱਕ ਮਹਾਰਾਜਾ ਸਾਹਿਬ ਦੀ ਹਕੂਮਤ ਹੈ।
ਬਿਲਕੁਲ।
ਪਰ ਉਸ ਪੂਰੀ ਹਕੂਮਤ ਵਿੱਚ ਮਹਾਰਾਜਾ ਨੇ ਆਪਣੇ ਨਾਂ ਦਾ ਇੱਕ ਘਰ ਨਹੀਂ ਬਣਾਇਆ।
ਆਏ ਹਾਏ ਹਾਏ, ਇਹ ਸੀ ਮਹਾਰਾਜਾ ਰਣਜੀਤ ਸਿੰਘ।
ਇਹਨੂੰ ਕਹਿੰਦੇ ਨੇ ਮਹਾਰਾਜਾ, ਜਿਹੜਾ ਸਭ ਦਾ ਰਾਜਾ ਹੈ। ਉਹਨੇ ਆਪਣੇ ਨਾਂ ਤੋਂ ਇੱਕ ਸੜਕ ਨਹੀਂ ਬਣਾਈ, ਇੱਕ ਕਿਲ੍ਹਾ ਨਹੀਂ ਬਣਾਇਆ ਆਪਣੇ ਨਾਂ ਤੋਂ। ਪਰ ਜਿਸ ਵੇਲੇ ਉਹਨਾਂ ਨੇ ਆਪਣੇ ਜਿਹੜੇ ਜਰਨੈਲ ਨੇ ਉਹ ਭੇਜੇ, ਉਹ ਜਦੋਂ ਪਿਸ਼ਾਵਰ ਤੱਕ ਚਲੇ ਗਏ, ਅੱਗੇ ਅੱਗੇ ਕਾਬਲ ਤੱਕ ਗਏ, ਤੇ ਉਹਨਾਂ ਦੇ ਉੱਥੇ ਵੀ ਕੋਈ ਮਹਾਰਾਜਾ, ਉੱਥੇ ਹਰੀ ਸਿੰਘ ਦੇ ਨਾਂ ਤੇ ਹਰੀਪੁਰ ਬਣਿਆ।
ਕਾਬਲ ਕੰਧਾਰ ਤੱਕ, ਹਾਂਜੀ, ਹਰੀਪੁਰ ਨਗਰ ਵਸਾਇਆ ਜੀ।
ਨਗਰ ਵਸਾਇਆ ਹਾਂ, ਤੇ ਨਹੀਂ ਤੇ ਉਹ ਜਿੱਦਾਂ ਹੁਣ ਮਹਾਰਾਜ, ਜਿੱਦਾਂ ਅਕਬਰ ਬਾਦਸ਼ਾਹ ਸੀ, ਉਹ ਹਰ ਥਾਂ ਅਕਬਰ, ਅਕਬਰੀ ਮੰਡੀ ਤੇ ਅਕਬਰ ਦਾ ਫਲਾਣਾ ਤੇ ਅਕਬਰ ਦਾ, ਲੇਕਿਨ ਮਹਾਰਾਜਾ ਮੈਂ ਕਿ ਜਿਹੜੀ ਪੰਜਾਬ ਦੀ ਧਰਤੀ ਤੋਂ ਉੱਠਣ ਵਾਲਾ ਹੈ ਨਾ, ਉਹਦੇ ਚੋਂ ਪੁਰਾਣੀ ਚੱਸ ਮੌਜੂਦ ਸੀ।
ਐਬਟਾਬਾਦ ਦੇ ਕੋਲ। ਬਿਲਕੁਲ।
ਉਹਨੇ ਕੋਈ ਉਸ ਤਰ੍ਹਾਂ ਦਾ ਥਾਂ ਨਹੀਂ ਬਣਾਇਆ।
ਬਿਲਕੁਲ।
ਵੀ ਜਿਹਦੇ ਚ ਉਹਦੇ ਮਤਲਬ ਲਾਹੌਰ ਦਾ ਨਾਂ ਬਦਲ ਕੇ ਉਹ ਰਣਜੀਤ ਸਿੰਘ ਆਬਾਦ ਰੱਖ ਦਿੰਦਾ, ਕੌਣ ਡੱਕ ਸਕਦਾ ਸੀ?
ਕੋਈ ਵੀ ਨਹੀਂ ਡੱਕ ਸਕਦਾ।
ਉਸ ਵੇਲੇ ਉਹ ਰਾਜਾ ਸੀ, ਬਲਕਿ ਮਹਾਰਾਜਾ ਸੀ।
ਬਿਲਕੁਲ ਜੀ। ਉਹਦੇ ਦਰਬਾਰ ਦੇ ਵਿੱਚ ਇੱਕ ਜਦੋਂ ਕੋਈ ਚੀਜ਼ ਕੋਈ ਭੇਟ ਕਰਦਾ ਸੀ, ਕੋਈ ਬਹੁਤ ਕੀਮਤੀ ਸੁਗਾਤ ਭੇਟ ਕਰਦਾ ਸੀ, ਉਹਨੂੰ ਬਹੁਤ ਪਸੰਦ ਆਉਂਦੀ, ਤੇ ਉਹ ਸ੍ਰੀ ਦਰਬਾਰ ਸਾਹਿਬ ਭੇਟ ਕਰ ਆਉਂਦੇ ਸੀ।
ਬਿਲਕੁਲ। ਔਰ ਉਹ ਤੁਸੀਂ ਵੇਖੋ ਨਾ ਕਿ ਉਹਦੇ ਨਾਲ ਨਾਲ ਉਹਨੇ ਜਿੰਨੇ ਸਾਡੇ ਸਮਝ ਲਓ ਕਿ ਧਰਮ ਸਨ, ਬਹੁਤ ਸਾਰੇ ਲੋਕ ਗੱਲ ਵੀ ਕਰਦੇ ਨੇ ਕਿ ਬੜੀਆਂ ਬੜੀਆਂ ਗੱਲਾਂ ਹੁੰਦੀਆਂ, ਤੇ ਬਹੁਤ ਸਾਰੇ ਲੋਕ ਇਹ ਗੱਲ ਕਰਦੇ ਨੇ ਕਿ ਮਹਾਰਾਜਾ ਦੇ ਦਰਬਾਰ ਵਿੱਚ ਇੱਕ ਵੀ ਐਸਾ ਮੁਸਲਮਾਨ ਨਹੀਂ ਜਿਹਨੇ ਮਹਾਰਾਜਾ ਦੀ ਮੁਖਬਰੀ ਕੀਤੀ ਹੋਈ ਜਾਂ ਉਹਦੇ ਖਿਲਾਫ ਬਗਾਵਤ ਕੀਤੀ ਹੋਈ, ਕੋਈ ਵੀ ਨਹੀਂ ਸੀ। ਬਲਕਿ ਤੁਸੀਂ ਵੇਖੋ ਕਿ ਉਹਦੇ ਵਿੱਚ ਜਿਹੜਾ ਹੈ ਵੇ ਉਹਦਾ ਜਿਹੜਾ ਵਜ਼ੀਰ ਫਕੀਰ ਅਜ਼ੀਜ਼ੁੱਦੀਨ ਹੈ, ਉਹ ਉਹਨਾਂ ਦੇ ਬਹੁਤ ਕਰੀਬ ਹੈ।
ਬਿਲਕੁਲ ਜੀ। ਤੇ ਜਿੱਦਾਂ ਆਪਾਂ ਨੂੰ ਪਤਾ ਜੀ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਕੋਈ ਵੀ ਇੱਕ ਚੀਜ਼ ਨਹੀਂ ਆ ਉਹਨਾਂ ਦੀ।
ਹਾਂਜੀ, ਬਿਲਕੁਲ।
ਜੋ ਵੀ ਆ ਉਹਨਾਂ ਨੇ ਦੂਜਿਆਂ ਦੇ ਨਾਮ ਤੇ ਬਣਾਈਆਂ, ਤੇ ਉਹਨਾਂ ਦੇ ਨਾਮ ਤੇ ਕੁਝ ਵੀ ਨਹੀਂ ਆ ਉਹਦੇ ਬਾਰੇ।
ਬਿਲਕੁਲ, ਵੇਖੋ ਨਾ ਤੁਸੀਂ, ਉਹਦੇ 'ਚ ਬੜੀਆਂ ਸਾਰੀਆਂ, ਮਤਲਬ ਉਹਨੇ ਇੱਕ ਮਸੀਤ ਬਣਾਈ, ਉਹ ਮਾਈ ਮੋਰਾ ਦੇ ਨਾਂ ਤੇ ਬਣਾ ਤੀ। ਉਹ ਕਿਸੇ ਨੇ ਆ ਕੇ, ਕੋਈ ਨੱਚਣ ਵਾਲੀ ਨੇ ਕਿਹਾ ਕਿ ਜੀ ਉਹ ਉਸ ਵੇਲੇ ਆ ਕੇ ਉਹਨੇ ਮਹਾਰਾਜਾ ਸਾਹਿਬ ਦੀ ਉਹ ਪੁਲ ਕੰਜਰੀ ਉਹਨੇ ਉਹਦੇ ਨਾਂ ਤੇ ਉਹ ਬਣਾ ਤਾ, ਮੋਰਾਂ ਵਾਲਾ ਪੁਲ, ਉਹਨੂੰ ਕਈ ਕੁਛ ਦੇ ਨਾਂ ਲੈਂਦੇ ਨੇ। ਐਸੇ ਤਰ੍ਹਾਂ ਤੁਸੀਂ ਵੇਖੋ ਕਿ ਮਹਾਰਾਜਾ ਦੇ ਵੇਲੇ ਤੇ ਬਣੇ ਹੋਏ ਜਿਹੜੇ ਵੱਖੋ ਵੱਖ ਸ਼ੈਵਾਂ ਨੇ, ਉਹਨਾਂ ਦੇ ਉਹਨਾਂ ਸ਼ਹਿਰਾਂ ਤੇ ਨਾਂ ਹੈ। ਮਸਲਨ ਹਰੀ ਸਿੰਘ ਨੇ ਜਦੋਂ ਉੱਧਰ ਜਾ ਕੇ ਕੇਪੀ ਵਾਲੀ ਸਾਈਡ ਤੇ ਗਿਆ ਤੇ ਉਹਨਾਂ ਨੇ ਉਹਦੇ ਨਾਂ ਤੇ ਰੱਖਿਆ ਜਿਹਨੇ ਉਹਨੂੰ ਫਤਹ ਕੀਤਾ। ਉਹਨਾਂ ਨੇ, ਹਾਲਾਂਕਿ ਉਹ ਰਾਜੇ ਦੇ ਨਾਂ ਤੇ ਸਾਰਾ ਕੁਝ ਹੁੰਦਾ ਹੈ। ਤੇ ਇਹ ਮੈਂ ਕਹਿੰਦਾ ਕਿ ਇਹ ਉਹਦਾ ਇੱਕ ਵੱਡਾ ਪਨ ਹੈ ਕਿ ਉਹਨੇ ਕਿਤੇ ਵੀ ਇਹੋ ਜਿਹੀ ਮੱਲ ਨਹੀਂ ਮਾਰੀ। ਤੇ ਇਹ ਪੰਜਾਬ ਦਾ ਪੁਰਾਣਾ ਜਿਹੜੀ ਸੱਭਿਆਚਾਰ ਹੈ ਜਾਂ ਇਤਿਹਾਸ ਹੈ, ਉਹ ਚ ਤੁਰਿਆ ਆਂਦਾ ਹੈ ਕਿ ਸਾਡਾ ਰਾਜਾ ਜਿਹੜਾ ਹੁੰਦਾ ਹੈ ਨਾ, ਉਹ ਆਮ ਖਲਕਤ ਦੇ ਨਾਲ ਰਹਿਣਾ ਪਸੰਦ ਕਰਦਾ, ਉਹ ਵੱਡਿਆਂ ਮਹੱਲਾਂ 'ਚ ਜਾਂ ਲੋਕਾਂ ਨੂੰ ਨਾ ਮਿਲਣਾ ਪਸੰਦ ਨਹੀਂ ਕਰਦਾ। ਬਲਕਿ ਤੁਸੀਂ ਇਹ ਵੇਖੋ ਕਿ ਮਹਾਰਾਜਾ ਸਾਹਿਬ ਜਦੋਂ ਆ ਕੇ ਬਾਹਰ ਖਲੋਤੇ ਨੇ ਕਿਲ੍ਹੇ ਦੇ, ਤੇ ਉਹਨਾਂ ਨੇ ਆਵਾਜ਼ ਲਾਈ ਹੈ ਕਿ ਕਿ ਚੜ੍ਹਤ ਸਿੰਘ ਦਾ ਪੋਤਰਾ ਬਾਹਰ ਆਇਆ, ਨਿਕਲ ਅਬਦਾਲੀ ਦਿਆ ਬੱਚਿਆ। ٹھیک اے۔
ਅਬਦਾਲੀ ਦਿਆ ਪੋਤਿਆ।
ਪੋਤਿਆ। ਅਬਦਾਲੀ ਦੇ ਪੁੱਤਰ ਨੂੰ ਉਹਨੇ, ਪੋਤਰੇ ਨੂੰ ਉਹਨੇ ਬਾਹਰ ਜਦੋਂ ਲਲਕਾਰਿਆ ਕਿ ਆਇਆ ਚੜ੍ਹਤ ਸਿੰਘ ਦਾ ਪੋਤਰਾ, ਬਾਹਰ ਆ।
ਹਾਂਜੀ।
ਤੇ ਉਸ ਵੇਲੇ ਜਦੋਂ ਉਹ ਚਲਾ ਗਿਆ ਅੰਦਰ ਤੇ ਦਰਬਾਰ ਉਹ ਖੁੱਲ੍ਹੇ ਨੇ ਕਿਲ੍ਹੇ ਦੇ, ਤੇ ਜਿਸ ਵੇਲੇ ਗਏ ਨੇ ਤੇ ਜਿਹੜਾ ਤਖਤ ਲੱਗਾ ਹੈ ਮੁਗਲਾਂ ਦਾ, ਹਾਂਜੀ, ਉਹਨੇ ਕਿਹਾ ਮੈਂ ਇਹਦੇ ਤੇ ਨਹੀਂ ਬਹਿਣਾ, ਇਹ ਤਖਤ ਦੇ ਸਿਰ ਤੇ ਖੂਨ ਹੈ ਪੰਜਾਬ ਦਾ, ਅਸੀਂ ਇਹਦੇ ਤੇ ਨਹੀਂ ਬਹਿਣਾ। ਫੇਰ ਉਹਨੇ ਆਪਣੀ ਬਾਹਰ ਵਾਰ, ਜਿਹੜਾ ਤੁਸੀਂ ਹੁਣ ਜਾਓਗੇ ਨਾ ਜਦੋਂ ਉੱਥੇ ਜਾ ਕੇ, ਤੇ ਮਹਾਰਾਜਾ ਸਾਹਿਬ ਨੇ ਆਪਣਾ ਅੱਠ ਦਰੀ ਬਾਹਰ ਬਣਵਾਈ ਹੈ ਜਿੱਥੇ ਉਹ ਬਹਿੰਦੇ ਸਨ।
ਜਿੱਥੇ ਉਹ
ਤੇ ਉਹ ਮੈਂ ਤੁਹਾਨੂੰ ਦਵਾਂਗਾ, ਤੁਸੀਂ ਇਹ ਤੇ ਜ਼ਰੂਰ ਉਹ ਤਸਵੀਰ ਵਿਖਾਣਾ ਕਿ ਮਹਾਰਾਜਾ ਦਾ ਦਰਬਾਰ ਏਦਾਂ ਨਹੀਂ ਹੈ ਕਿ ਜੀ ਉੱਥੇ ਸਿਪਾਹੀ ਲੱਗੇ ਨੇ ਔਰ ਕੋਈ ਚਿੜੀ ਨਹੀਂ ਫਟਕ ਸਕਦੀ ਔਰ ਲੋਕ ਡਰ ਡਰ ਕੇ ਬੈਠੇ ਕਿ ਰਾਜਾ ਬੈਠਾ। ਨਹੀਂ, ਇੱਕ ਬੰਦੇ ਘੋੜੀ ਤੇ ਖਲੋਤਾ ਹੈ, ਇੱਕ ਬੰਦੇ ਨੇ ਆਪਣੇ ਹੱਥ 'ਚ ਆਪਣਾ ਮੱਝ ਡੰਗਰ ਫੜਿਆ ਹੋਇਆ। ਰਾਜਾ ਸਾਹਿਬ ਇੰਜ ਬਹਿ ਜਾਂਦੇ ਸਨ ਤੇ ਗੱਲਾਂ ਸ਼ੁਰੂ ਨੇ। ਮਤਲਬ ਕਿ ਉਹਨਾਂ ਨੂੰ ਉਹ ਆਪਣਾ ਰਾਜਾ ਲੱਗਦਾ ਸੀ ਔਰ ਉਹ ਓਦਾਂ ਹੀ ਦਾ ਹੀ ਰਾਜਾ ਸੀ। ਉਹ ਕੋਈ ਏਦਾਂ ਦਾ ਰਾਜਾ ਨਹੀਂ ਸੀ ਹੈ ਕਿ ਉਹ ਲੋਕਾਂ ਨੂੰ ਮਿਲ ਹੀ ਨਹੀਂ ਸਕਦਾ, ਸੁਰੰਗਾਂ ਥਾਣੀ ਲੰਘ ਕੇ ਜਾਂਦਾ ਹੈ। ਕਿਉਂ ਉਹ ਲੋਕਾਂ ਨੂੰ ਮਿਲਦਾ ਸੀ? ਕਿਉਂਕਿ ਉਹ ਖਲਕਤ 'ਚ ਉਹਨੂੰ ਕੋਈ ਖੌਫ ਨਹੀਂ ਸੀ ਕਿ ਮੈਨੂੰ ਕੋਈ ਮਾਰ ਦੇਗਾ। ਉਹਨੇ ਕਿਸੇ ਦਾ ਨੁਕਸਾਨ ਨਹੀਂ ਸੀ ਉਹ ਲੋਕਾਂ ਦਾ ਰਾਜਾ ਸੀ।
ਨੁਕਸਾਨ ਨਹੀਂ ਕੀਤਾ। ਬਿਲਕੁਲ ਜੀ। ਇੱਕ ਸਮੇਂ ਦੀ ਗੱਲ ਹੈ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਕਾਲ ਪੈ ਗਿਆ, ਅਨਾਜ ਦੀ ਤੋੜ ਹੋ ਗਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਗੋਦਾਮ ਖੋਲ੍ਹ ਤੇ, ਆਪ ਮੂੰਹ ਬੰਨ੍ਹ ਕੇ ਗੋਦਾਮ ਖੋਲ੍ਹ ਤੇ ਕਿ ਲੁੱਟ ਲਓ, ਜਿੰਨਾ ਜਿੰਨਾ ਲੈ ਜਾਣਾ ਲੈ ਜਾਓ ਨਾਲ।
ਬਿਲਕੁਲ, ਬਿਲਕੁਲ।
ਇਸ ਤਰ੍ਹਾਂ ਦਾ ਰਾਜਾ ਸੀ ਉਹ।
ਬਲਕਿ ਉਹਦੇ ਬਾਰੇ ਬੜਾ ਮਸ਼ਹੂਰ ਹੈ ਕਿ ਉਹ ਨਾ ਦੇਂਦਾ ਬੜਾ ਸੀ।
ਬਿਲਕੁਲ।
ਫਕੀਰਾਂ ਨੂੰ, ਜੋਗੀਆਂ ਨੂੰ, ਜਿਹੜਾ ਆਏ ਉਹਨੂੰ ਉਹਨੇ ਖੁੱਲ੍ਹਾ ਦਾਨ ਕਰਦਾ ਸੀ। ਉਹ ਕਦੀ ਇਸ ਗੱਲ ਤੇ ਨਹੀਂ ਸੀ ਤੇ ਹਸਮੁਖ ਰਾਜਾ ਸੀ। ਉਹਦੀਆਂ ਜਿੰਨੀਆਂ ਕਹਾਣੀਆਂ ਤੁਹਾਨੂੰ ਮਿਲਣਗੀਆਂ ਨਾ, ਉਹ ਬੜੀਆਂ ਸਵਾਦੀ ਕਹਾਣੀਆਂ ਨੇ। ਬਿਲਕੁਲ। ਕਿ ਉਹ ਆਮ ਤੌਰ ਤੇ ਉਹ ਲੋਕ ਜਿਹੜੇ ਸੁਣਦੇ ਸਨ, ਉਹਨਾਂ ਨੇ ਬਣਾਈਆਂ ਰਾਜੇ ਤੋਂ, ਪਰ ਰਾਜਾ ਸਾਹਿਬ ਜਿਹੜੇ ਸਨ, ਉਹਨਾਂ ਦੇ ਨਾਲ ਬੜੀਆਂ ਸੋਹਣੀਆਂ ਕਹਾਣੀਆਂ ਨੇ ਜੁੜੀਆਂ ਹੋਈਆਂ। ਐਵੇਂ ਇੱਕ ਕਹਾਣੀ ਹੈ ਕਿ ਉਹ ਮਹਾਰਾਜਾ ਸਾਹਿਬ ਸਵੇਰੇ ਉੱਠਦੇ ਨੇ ਤੇ ਉਹਨਾਂ ਨੂੰ ਆ ਕੇ ਉਹਨਾਂ ਦੇ ਸਹੁਰਿਆਂ ਦਾ ਮਰਾਸੀ ਕਹਿੰਦਾ ਵੀ ਮੈਂ ਆਇਆ ਵਾਂ ਤੇ ਮੈਨੂੰ ਤੁਹਾਡੇ ਸਹੁਰਾ ਸਾਹਿਬ ਜਿਹੜੇ ਨੇ ਖਾਬ 'ਚ ਮਿਲੇ ਸਨ ਤੇ ਉਹਨਾਂ ਕਿਹਾ ਸੀ ਸਵੇਰੇ ਰਾਜੇ ਦੇ ਮੱਥੇ ਲੱਗੀਂ ਤੇ ਉਹਦੇ ਕੋਲ ਜਾ ਕੇ 5 ਰੁਪਈਏ ਲੈ ਲਈਂ। ਰਾਜਾ ਸਾਹਿਬ ਉਹਦੀ ਗੱਲ ਸੁਣ ਕੇ ਤੇ ਅੱਗੋਂ ਹੱਸੇ। ਉਹਨੇ ਕਿਹਾ ਰਾਤ ਤੁਸੀਂ ਸਹੁਰਾ ਸਾਹਿਬ ਮੇਰੀ ਖਾਬ 'ਚ ਵੀ ਆਏ ਸਨ ਤੇ ਉਹਨੇ ਕਿਹਾ ਸੀ ਵੀ ਜਦੋਂ ਆਏ ਤੇ ਦੋ ਛਿੱਤਰ ਮਾਰੀਂ। ਮਤਲਬ ਕਿ ਐਡਾ ਲਾਈਵਲੀ, ਐਡਾ ਮਸਲਨ ਹਸਮੁਖ ਰਾਜਾ ਵੀ ਉਹਨੂੰ ਆਪਣੀ ਖਲਕ, ਆਪਣੇ ਅੰਦਰ ਕੋਈ ਉਹਨੂੰ ਨਜ਼ਰ ਨਹੀਂ ਆਂਦਾ, ਵੀ ਕੋਈ ਕੰਪਲੈਕਸ ਨਜ਼ਰ ਨਹੀਂ ਆਂਦਾ ਜਾਂ ਔਰ ਸਟੇਟ ਦੇ ਵਿੱਚ ਜਿਹੜਾ ਇੱਕ ਸਟੇਟਮੈਨ ਦਾ ਇੱਕ ਜਿਹੜਾ ਕਨਸੈਪਟ ਹੈ, ਉਹ ਰਾਜਾ ਸਾਹਿਬ ਐਡਾ ਸੋਹਣਾ ਲੈ ਕੇ ਚੱਲਦੇ ਨੇ ਕਿ ਯਾਰ ਇਹਨਾਂ ਦੀਆਂ ਤਨਖਾਹਾਂ ਠੀਕ ਰੱਖੋ ਤਾਂ ਕਿ ਚੰਗਾ ਖਾਣ ਪੀਣ।
ਬਿਲਕੁਲ ਜੀ। ਬਿਲਕੁਲ।
ਔਰ ਉਹ ਇਹ ਨਹੀਂ ਹੈ ਕਿ ਲੁੱਟ ਕਰੋ ਇਹਨਾਂ ਦੀ, ਇਹਨਾਂ ਦੀ ਜਿਹੜੀ ਲੇਬਰ ਹੈ ਉਹੀ ਇਹਨਾਂ ਨੂੰ ਪੂਰੀ ਨਾ ਦਿਓ, ਬਲਕਿ ਜ਼ਿਆਦਾ ਦਿਓ।
ਜ਼ਿਆਦਾ ਦਿਓ।
ਇਸੇ ਤੋਂ ਤੇ ਲੋਕ ਫਰਾਂਸ ਤੋਂ ਆ ਕੇ, ਮਤਲਬ ਜਨਰਲ ਵੰਚੋਰਾ ਹੋਣੀ ਇੱਥੇ ਕੰਮ ਕਰ ਰਹੇ ਆ।
ਜੀ।
ਹੋਰ ਕਈ ਥਾਵਾਂ ਤੋਂ ਆ ਕੇ ਲੋਕ ਇੱਥੇ ਕੰਮ ਕਰ ਰਹੇ।
ਇਟਾਲੀਅਨ ਜਨਰਲ ਹੋਰ ਬਹੁਤ ਆਏ ਨੇ।
ਬਹੁਤ ਸਾਰੇ ਲੋਕ ਆਏ। ਕਿਉਂ ਆਂਦੇ ਸਨ? ਤਨਖਾਹਾਂ ਚੰਗੀਆਂ ਮਿਲਦੀਆਂ ਸਨ। ਉਸ ਦੇ ਰਾਜ ਦੇ ਵਿੱਚ ਕੋਈ ਐਸੀ ਗੱਲ ਹੀ ਨਹੀਂ ਸੀ ਹੈ।
ਲੋਕ ਪ੍ਰਾਊਡ ਫੀਲ ਕਰਦੇ ਸੀ ਕਿ ਮੈਂ Khalsa raaj ਦਾ ਸਿਪਾਹੀ ਬਣ ਜਾਵਾਂ।
ਬਿਲਕੁਲ।
ਜਿਹੜੇ ਬਣਦੇ ਸੀ ਉਹ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਕਰਦੇ ਸੀ। ਉਸ ਟਾਈਮ ਦੇ ਵਿੱਚ ਬਹੁਤ ਲੰਬੀ ਇਹ ਇੱਕ ਲਹਿਰ ਚੱਲੀ ਸੀ ਕਿ Khalsa raaj ਦੀ ਫੌਜ ਦੇ ਵਿੱਚ ਮੈਂ ਭਰਤੀ ਹੋਣਾ ਹੀ ਹੋਣਾ।
ਬਿਲਕੁਲ। ਔਰ ਉਹ ਵੇਖੋ ਨਾ ਜੀ, ਉਹ ਫੌਜ ਕੋਈ ਜ਼ਬਰਦਸਤੀ ਤੇ ਉਹ ਧੱਕੇ ਨਾਲ ਕੀਤੇ ਹੋਏ ਭਰਤੀ ਲੋਕ ਨਹੀਂ ਸਨ, ਉਹ ਆਪ ਆਏ ਸਨ। ਕਿਉਂਕਿ ਮੈਂ ਇਹਦੇ ਤੇ ਮੁੱਢਲੇ ਤੌਰ ਤੇ ਗੱਲ ਕਰ ਰਿਹਾ ਵੀ ਕਿੱਦਾਂ ਰਾਜ ਬਣ ਰਿਹਾ। ਹੁਣ ਉਹ ਖਲਕਤ ਜਿਹੜੀ ਚੌਥੇ ਦਿਨੋਂ ਅਫਗਾਨੀਆਂ ਦੇ ਲੁਟੇਰਿਆਂ ਦਾ ਸਾਹਮਣਾ ਕਰਦੀ ਹੈ ਔਰ ਉਹਨਾਂ ਨਾਲ ਲੜਦੀ ਹੈ, ਤੇ ਇਸੇ ਤੋਂ ਤੇ ਅਖਾਣ ਬਣਿਆ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ।
ਅਹਿਮਦ ਸ਼ਾਹ।
ਲੁੱਟ ਖੱਟਦੇ ਸਨ।
ਹਾਂਜੀ, ਲੁੱਟ।
ਉਸ ਲੁੱਟ ਦੇ ਵਿੱਚ ਜਦੋਂ ਇੱਕ ਬੰਦਾ ਉੱਠਦਾ ਹੈ ਔਰ ਉਹ ਉਹਨਾਂ ਦੀ ਆਸ ਬਣਦਾ ਹੈ, ਔਰ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਕਹਿ ਦਿੱਤਾ ਕਿ ਮੈਂ ਪੰਜਾਬ ਦੇ ਜਿਹੜਾ ਹੈ ਨਾ ਦਰਵਾਜ਼ੇ ਜਾਂ ਬੂਹੇ, ਉਹ ਅਫਗਾਨੀਆਂ ਦੇ ਮੂੰਹ ਤੇ ਹਮੇਸ਼ਾ ਲਈ ਬੰਦ ਕਰ ਛੱਡੇ।
ਜੀ ਜੀ।
ਤੇ ਉਹ ਅੱਜ ਤੱਕ ਬੰਦ ਨੇ।
ਬੰਦ ਨੇ। ਦਰਿਆ ਖੈਬਰ ਜਦੋਂ ਇੱਕ ਵਾਰੀ ਜਦੋਂ ਅਬਦਾਲੀ ਆਇਆ ਤੇ ਚਲੇ ਗਿਆ ਸਿੰਘਾਂ ਨੇ ਭਜਾਇਆ ਉਹਨੂੰ।
ਨਾ,
ਉਹ ਲੁੱਟ ਕੇ, ਭਾਰਤ ਨੂੰ ਲੁੱਟ ਕੇ ਜਾਂਦਾ ਸੀ ਤੇ ਸਾਡੇ ਸਿੰਘ ਉਹਨੂੰ ਲੁੱਟਦੇ ਸੀ।
ਬਿਲਕੁਲ।
ਤੇ ਅਹਿਮਦ ਸ਼ਾਹ ਅਬਦਾਲੀ ਕਹਿੰਦਾ, ਇਹ ਕੌਣ ਨੇ, ਇਹ ਕੌਣ ਨੇ? ਫਿਰ ਉਹਨਾਂ ਦੱਸਿਆ, ਇਹ ਸਿੱਖੜੇ ਨੇ। ਇਹ ਸਿੱਖੜੇ ਨੇ। ਉਹ ਪੁੱਛਦਾ ਕਿ ਇਹਨਾਂ ਦੇ ਘਰ ਬਾਰ ਕਿੱਥੇ ਨੇ? ਉਹ ਕਹਿੰਦੇ ਜੀ ਇਹਨਾਂ ਦੇ ਕੋਈ ਘਰ ਬਾਰ ਨਹੀਂ ਆ, ਇਹ ਜੰਗਲਾਂ 'ਚ ਹੀ ਆਉਂਦੇ ਆ ਤੇ ਜੰਗਲਾਂ 'ਚ ਹੀ ਚਲੇ ਜਾਂਦੇ ਆ।
ਦੇਖੋ ਜੀ, ਇਹ ਤੇ ਫਰੰਟ ਲਾਈਨ ਤੇ ਅਸੀਂ ਬੈਠੇ ਸਾਂ ਨਾ ਵੀ ਜਾਂਦਿਆਂ ਵੀ ਅਸੀਂ ਉਹਨੂੰ ਸੇ ਮੱਥਾ ਦਿੰਦੇ ਸਾਂ ਤੇ ਆਉਂਦਿਆਂ, ਦੋਵੇਂ ਵੇਲੇ ਔਖਾ ਲੰਘਦਾ ਸੀ।
ਬਿਲਕੁਲ।
ਤੇ ਫਿਰ ਜਦੋਂ ਇੱਥੇ ਦੇ ਲੋਕਾਂ ਨੇ ਵੇਖ ਲਿਆ ਕਿ ਹੁਣ ਜਿਹੜਾ ਰਾਜ ਤੇ ਬੈਠਾ ਹੋਇਆ ਦਿੱਲੀ ਦਾ ਰਾਜਾ ਹੈ, ਉਹ ਤੇ ਕੋਈ ਵੀ ਨਹੀਂ ਕਰ ਰਿਹਾ ਕੁਛ, ਬਲਕਿ ਉਲਟਾ ਉਹ ਤੇ ਬਦਮਾਸ਼ੀ ਕਰਦਾ, ਟੈਕਸ ਲੈਂਦਾ, ਮਤਲਬ ਕਿ ਦੁੱਲੇ ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਲੁੱਟਿਆ, ਦੁੱਲੇ ਵਰਗੇ ਆਏ, ਉਹ ਲੜੇ।
ਹਾਂਜੀ।
ਤੇ ਫਿਰ ਜਦੋਂ ਉਹ 12 ਮਿਸਲਾਂ ਜਿਹੜੀਆਂ ਨੇ ਉਹਨਾਂ ਨੂੰ ਮਹਾਰਾਜਾ ਸਾਹਿਬ ਦਾ ਆਪਸ ਚ ਜੋੜਨਾ, ਫਿਰ ਮਹਾਰਾਜਾ ਸਾਹਿਬ ਆਪ ਤੇ ਛੋਟੀ ਜਿਹੀ ਮਿਸਲ ਤੋਂ ਸਨ, ਲੇਕਿਨ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਬਹੁਤ ਅੱਛਾ ਸੀ। ਔਰ ਉਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਜੋੜਿਆ। ਲੇਕਿਨ ਉਹਦੇ ਨਾਲ ਨਾਲ ਵੇਖੋ ਕਿ ਲੋਕਾਂ ਦੀ ਇੱਕ ਡਿਮਾਂਡ ਸੀ।
ਜੀ, ਉਸ ਸਮੇਂ
ਲੋਕ ਇਹ ਚਾਹ ਰਹੇ ਸਨ ਕਿ ਇਹੋ ਜਿਹਾ ਨੌਜਵਾਨ, ਇਹੋ ਜਿਹਾ ਬੰਦਾ ਆਵੇ, ਸਖੀ ਦਿਲ, ਇਹੋ ਜਿਹਾ ਨਰਮ ਦਿਲ ਆਵੇ ਕਿ ਕਮ ਅਜ਼ ਕਮ ਅਸੀਂ ਉਹ ਲੁਟੇਰਿਆਂ ਤੋਂ ਬਚ ਸਕੀਏ ਜਿਹੜੀ ਚੌਥੇ ਦਿਨ ਆਣ ਵੜਦੇ ਨੇ। ਤੇ ਫਿਰ ਉਹ ਲੋਕ ਉਸ ਫੌਜ ਵਿੱਚ ਵੀ ਉਸੇ ਤਰ੍ਹਾਂ ਹੀ ਆਏ ਤੇ ਉਹਨਾਂ ਨੇ ਨਾਲ ਹੋ ਕੇ ਉਹਦਾ ਦੇ ਕੰਮ ਕੀਤਾ। ਸੋ ਰਾਜਾ ਇਸ ਤੋਂ ਫਿਰ ਸਾਰਿਆਂ ਦਾ ਰਾਜਾ ਬਣ ਗਿਆ।
ਜੀ। ਤੇ ਆਪਣੇ ਇੱਥੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਲੋਕ ਨੇ, ਉਹ ਕੀ ਸੋਚਦੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ?
ਤੁਸੀਂ ਨਾ ਮੇਰੇ ਨਾਲ ਜਦੋਂ ਬੈਠੇ ਸਨ, ਅਸਾਂ ਇਹ ਗੱਲ ਕੀਤੀ ਕਿ ਤਾਰੀਖ ਨੂੰ ਡੀਕੋਲੋਨਾਈਜ਼ ਕਰਨ ਦੀ ਲੋੜ ਹੈ।
ਜੀ।
ਕਿ ਜਿਹੜੇ ਕਲੋਨੀਅਲ ਦੇ ਅੰਗਰੇਜ਼ਾਂ ਨੇ ਲਿਖੀ ਹੋਈ ਜਿਹੜੀ ਤਾਰੀਖ ਹੈ ਨਾ, ਉਹਦੇ ਚ ਮਹਾਰਾਜਾ ਨੂੰ ਕਿੱਦਾਂ ਦਾ ਵਿਖਾ ਸਕਦੇ ਕਿ ਜਿਹਦੇ ਡਰ ਤੋਂ ਅੱਗੇ ਹੀ ਨਹੀਂ ਸਨ ਆ ਸਕਦੇ, ਉਹਦੇ ਮਰਨ ਤੋਂ ਵੀ 10 ਸਾਲ ਬਾਅਦ ਪੰਜਾਬ 'ਚ ਪੈਰ ਪਾਇਆ।
ਫੇਰ ਪਾਇਆ।
ਠੀਕ ਹੈ ਨਾ, ਤੇ ਮਹਾਰਾਜਾ ਨੂੰ ਕਿੱਦਾਂ ਦਾ ਗਿਣਦੇ?
ਉਹ ਵੀ ਸਾਡੇ ਆਪਣੇ ਹੀ ਗਦਾਰ ਨਿਕਲੇ, ਫੇਰ ਹੀ ਪੈਰ ਪਾਇਆ।
ਬਸ। ਲੇਕਿਨ ਤੁਸੀਂ ਆਪਣੇ ਤੇ ਗੱਦਾਰੀ ਵੇਖੋ ਨਾ ਕੀਤੀ, ਲੇਕਿਨ ਅੱਜ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਜੀ ਅਸੀਂ ਜਿਹੜੀ ਟ੍ਰੀਟੀ ਸਾਈਨ ਕਰ ਲਈਏ, ਅਸੀਂ ਜਿਹੜਾ ਵਾਅਦਾ ਕਰ ਲਈਏ, ਵਾਅਦੇ ਤੋਂ ਸਟੇਟ ਨਹੀਂ ਮੁੱਕਰ ਸਕਦੀ।
ایہہ غلط سمجھیا جاندا اے۔ ایہناں معاہدے کیتے پنجاب دے نال، لیکن اپنے معاہدے توڑے فیر ایہناں نے۔ جی۔ فیر ایہناں نے مطلب اک سلسلہ چل رہیا اے۔
ہی پہلاں۔
ویکھو نا جی۔
گوریاں دے نال سندھی ہاں جی، ہاں جی۔
سندھی ہوئی نا، سਤਲੁਜ ਤੋਂ ਪਾਰ ਪਾਰ ਦੀ۔ تے اوہ اوہناں ਨੇ ਤੋੜ ਕੇ تے چڑھائی کیتی وچ جھوٹے تے اوہ نیں نا وی اوہناں نے جس ویلے اک وار ہن کوئی وی ایسا معاملہ ہو رہیا کہ راج اک وار دوبارہ بجھن جا رہیا اے، ہاں جی۔ تسیں تے نہیں آ سکدے نا، اوہ اپنا معاملہ اسیں طے کر لاں گے۔ اوہ راجیاں دی لڑائی ہوندی اے، ہر تھاں ہوندی، کتھے نہیں ہوئی؟
ساری جگہ ہوندی۔
کتھے نہیں ہوئی؟ میں گن کے دس سکنا کہ ہر جنے راج بیٹھے ہوئے نیں، اوہ چاہے یورپ وچ نیں، چاہے ایتھے نیں، چاہے عرب وچ نیں، ساریاں دی ایہہ لڑائی ہوندی، کیونکہ طریقہ کار ای اس طرح دا سی۔
سارے پاسے
تے اوہ چل رہیا وا، تے فیر تسیں جیہڑا نا اوہنوں، اوہدے اتے تسیں قبضہ کر لیندے او۔ اور پہلوں کنی واراں کہ نہیں آ سکے نا، فیر اوہدے اوس شیرِ پنجاب ਦੇ مرن توں وی 10 سال بعد تسیں آئے۔
10 سال بعد پنجاب چ
پنجاب چ تسیں پیر پایا تے اوہدے بارے کی لکھوان گے تے کی پڑھان گے؟ تے اوہ جو اوہناں نے لکھیا، جھوٹ سچ جو اوہناں نے لکھیا، جھوٹ ای جھوٹ لکھیا، سچ تے لکھیا نا۔
سچ کتے نہیں۔
تے اوہ خلقت نے جس طرح اوہنوں لیا، تے اوہ فیر بہت ای عجیب و غریب سی۔ لیکن خوشی دی گل ایہہ وے کہ ہن جداں جداں چانن ہو رہیا اے، ہن ساڈیاں کتاباں چ مہاراجا صاحب دا نام وی آندا اے، اوہناں نے جو جو کیتا اوہدے حوالے نال وی آندا اے۔ تے اک نا سرت جیہی جاگی کہ بئی ہن اسیں کم کریے، اور نویں جیہڑے تھیسز نیں ہن اوہ مہاراجا صاحب تے ہو رہے آ، نویاں گلاں ہو رہیاں۔ سو میں سمجھنا کہ آن والی پیڑھی جیہڑی اے نا، اوہ ساڈی مطلب جیہڑی ہن آن والی پیڑھی اے نا، اوہ پرانیاں پیڑھیاں توں بہتا پنجاب نوں سمجھنا چاہندی اے۔ جی۔ اور اوہنوں سوشل میڈیا دا اک بڑا ای چنگا کم ہویا کہ اوہناں نے ساڈے نوجوان آپس چ ملائے۔ کوئی کتھے بیٹھا اے، اسیں تن پنجاب ہوئے پئے، اک چڑھدا لہندا تے اک ساڈے پوری دنیا چ۔
پوری دنیا۔
تے پنجاب نوں تے میں کہندا کہ پنجاب انٹرنیشنل اے۔ پنجاب انٹرنیشنل اے، اوہ کتے وی نہیں، اوہ ساری دنیا چ ای پنجاب اے۔ فیجی ورگے چھوٹے جیہے جزیرے چ وی پنجابی بیٹھا نظر آئے گا۔
فیجی چ وی۔
تے بہت چھوٹے چھوٹے برونائی چلے جاؤ، تہانوں اوتھے نظر، جنہاں ملکاں دے ناں نہیں سنے تے اوتھے وی، کوسٹا ریکا چ وی تہانوں پنجابی کوئی للکارا مارے گا۔
تے
پنجابی تھاں تھاں۔
بالکل جی، جدوں میں تھلوں اپر آ رہیا سی بھائی ਦੇ ਘਰ ਪਾਕਿਸਤਾਨ ਫੈਸਲ ਆਬਾਦ ਲਾਇਲਪੁਰ ਦੇ ਵਿੱਚ, ਤੇ ਜਦੋਂ ਮੈਂ ਪੌੜੀਆਂ ਚੜ੍ਹੀਆਂ ਤੇ ਯਕਦਮ ਮੈਂ ਨਾ ਜਦੋਂ ਐਂਟਰੀ ਕੀਤੀ, ਐਂਟਰੀ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਜੀ ਦੀ ਇਹ ਬੁੱਕ ਪਈ, ਤੇ ਮੈਨੂੰ ਵੇਖ ਕੇ ਇੰਨੀ ਕੁ ਖੁਸ਼ੀ ਹੋਈ ਕਿ ਸਾਡਾ ਇਤਿਹਾਸ ਦੇਖ ਲਓ ਕਿੱਥੇ ਤੱਕ ਦੁਨੀਆ ਦੇ ਵਿੱਚ ਹੁਣ ਜਾ ਰਿਹਾ, ਕਿਹਨਾਂ ਦੀ ਬਦੌਲਤ, ਇਹਨਾਂ ਜਿਹੜੇ ਆਪਣੇ ਵੀਰ ਇਸ ਚੀਜ਼ ਤੇ ਕੰਮ ਕਰ ਰਹੇ ਨੇ, ਇਸ ਚੀਜ਼ ਦਾ ਅੱਗੇ ਦੱਸ ਰਹੇ ਨੇ ਸਾਰਿਆਂ ਨੂੰ। ਅਸੀਂ ਹੁਣ ਮੰਨ ਲਓ ਇੱਕ ਮੈਂ ਮੰਨ ਲਓ ਕਿ ਸਿੱਖ ਹਾਂ, ਸਾਡਾ Sikh raaj ਸੀ, ਓਨੀ ਨੌਲੇਜ ਮੈਨੂੰ ਨਹੀਂ ਆ ਜਿੰਨੀ ਨੌਲੇਜ ਇਹ ਭਾਈ ਸਾਹਿਬ ਜੀ ਨੂੰ ਆ, ਜਿੰਨੀ ਇਹਨਾਂ ਨੇ ਉਹ ਤੇ ਰਿਸਰਚ ਕੀਤੀ ਆ, ਉਹ ਹਿਸਟਰੀ ਨੂੰ ਪੜ੍ਹਿਆ ਤੇ ਇਹਨਾਂ ਕੋਲ ਆਏ ਆ ਤੇ ਬਹੁਤ ਵਧੀਆ ਲੱਗਾ। ਦੇਖੋ ਜਿੰਨੀਆਂ ਇਹ ਬੁੱਕਸ ਇਹਨਾਂ ਕੋਲ, ਦਾ ਸਿੱਖ ਵਰਲਡ, ਸਿੱਖ ਹੈਰੀਟੇਜ, ਤੇ ਬਹੁਤ ਮਤਲਬ ਇਦਾਂ ਦੀਆਂ ਕਿਤਾਬਾਂ ਮੈਂ ਆਪਣੇ ਸਿੱਖਾਂ ਦੇ ਘਰ ਨਹੀਂ ਦੇਖੀਆਂ ਜਿਸ ਤਰ੍ਹਾਂ ਦੀਆਂ ਕਿਤਾਬਾਂ ਮੈਂ ਇਹ ਭਾਈ ਸਾਹਿਬ ਕੋਲ ਵੇਖੀਆਂ। ਤੇ ਜਦੋਂ ਮੈਂ ਆਹ ਕਿਤਾਬ ਦੇਖੀ ਨਾ, The Art of Sikh Kingdom, ਤੇ ਬਹੁਤ ਵਧੀਆ ਲੱਗਾ। ਇਹਦੇ ਵਿੱਚ ਸਾਰੀ ਉਹ ਆਰਟ ਆ ਜਿਹੜੀ ਆਪਣੇ ਕਿਲਿਆਂ ਦੀ ਹੋਈ ਜਾਂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਹੋਈ, ਕਿਸ ਤਰ੍ਹਾਂ ਉਹਨਾਂ ਦਾ ਦਰਬਾਰ ਲੱਗਿਆ ਕਰਦੇ ਸਨ। ਯਾਰ ਇਹ ਅਸੀਂ ਅੱਜ ਤੱਕ ਕਦੀ ਕਿਤਾਬਾਂ ਦਾ ਮੈਂ ਵੇਖਿਆ ਨਹੀਂ, ਤੇ ਦੇਖ ਲਓ ਇਹਨਾਂ ਕੋਲ ਘਰ ਪਈਆਂ। ਤੇ ਮੁੱਕਦੀ ਗੱਲ ਇਹ ਆ ਕਿ ਸਾਨੂੰ ਇਹ ਚੀਜ਼ ਦੇ ਨਾਲ ਜੁੜਨਾ ਪੈਣਾ, ਇਸ ਚੀਜ਼ ਦੇ ਵਿੱਚ ਵੜਨਾ ਪੈਣਾ। ਇਸ ਚੀਜ਼ ਦੇ ਵਿੱਚ ਵੜਾਂਗੇ ਫੇਰ ਹੀ ਇਹਨੂੰ ਆਪਾਂ ਸਮਝਾਂਗੇ, ਫੇਰ ਹੀ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਪਣੀ ਹੋਂਦ ਨੂੰ ਇਹ ਚੀਜ਼ਾਂ ਸਮਝਾ ਪਾਵਾਂਗੇ। ਤੇ ਬਹੁਤ ਵਧੀਆ ਗੱਲਾਂ ਬਾਤਾਂ ਹੋ ਰਹੀਆਂ ਭਾਈ ਸਾਹਿਬ ਜੀ ਨਾਲ, ਤੇ ਆਪਣੇ ਨਾਲ ਆਪਾਂ ਧੰਨਵਾਦ ਕਰਾਂਗੇ ਗੁਰਮੀਤ ਸਿੰਘ ਭਾਜੀ ਦਾ ਵੀ, ਜੋ ਹੁਣ ਪਿੱਛੇ ਬੈਕ ਬੈਠੇ ਹੋਏ ਆ, ਤੇ ਇਹਨਾਂ ਦੀ ਬਦੌਲਤ ਆਪਾਂ ਹੁਣ ਇੱਥੇ ਘੁੰਮ ਰਹੇ ਆ। ਪਰ ਚੱਠਾ ਸਾਹਿਬ ਜੀ ਨੂੰ ਵੀ ਇਹਨਾਂ ਦੀ ਬਦੌਲਤ ਮਿਲੇ ਆ, ਤੇ ਹੁਣ ਪੂਰੇ ਪਾਕਿਸਤਾਨ ਦਾ ਆਪਾਂ ਟੂਰ ਵੀ ਕਰ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ। ਤੇ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਬਹੁਤ ਸ਼ੁਕਰੀਆ। ਅਸੀਂ ਤੇ ਇਹੀ ਕਹਿੰਦੇ ਆਂ ਕਿ ਤੁਸੀਂ ਸਾਰੀਆਂ ਸੰਗਤਾਂ ਪਾਕਿਸਤਾਨ, ਪੰਜਾਬ ਆਇਆ ਕਰੋ ਜੀ। ਔਰ ਤਾਂ ਕਿ ਸਾਰੇ ਜਿਹੜੇ ਅਸਥਾਨ ਨੇ ਇਹ ਆਬਾਦ ਰਹਿਣ। ایتھے بہت سوہنا ماحول اے، تسیں جا کے دسیو، تسیں پھرو پورا پاکستان، بہت ہی اچھا اے سارا کچھ۔ تے سب توں میں جدوں جتھے وی جاواں باہر یا ایتھے، میں اوہناں نوں ایہی بینتی کرنا اے کہ تسیں سارے رل مل کے کتے بہت سارے جگہ تے جاندے او پھرن تے وچ چھٹیاں وچ تے کدی ایتھے وی ضرور آیا کرو۔
ਜੀ, ਬੜਾ ਦਿਲ ਖੁਸ਼ ਹੋਇਆ, ਬੜਾ, ਜਦੋਂ ਸਾਡੇ Sikh raaj ਦੀ ਕੋਈ ਤਵਾਰੀਖ ਫੋਲਦਾ, ਸਾਨੂੰ ਉਸ ਇਤਿਹਾਸ ਬਾਰੇ ਦੱਸਦਾ, Sikh raaj ਦੇ ਇਤਿਹਾਸ ਬਾਰੇ। ਇੱਥੇ ਹੁਣ ਇੱਕ ਲਹਿਰ ਚੱਲੀ ਹੋਈ ਆ ਆਪਣੇ ਪਾਕਿਸਤਾਨ ਦੇ ਵਿੱਚ, ਜਿਹੜੇ ਇਹ ਵੀਰ ਆ, ਇਹ ਪੁਰਾਣਾ ਇਤਿਹਾਸ ਇਕੱਠਾ ਕਰ ਰਹੇ ਨੇ, ਇਹ ਇਤਿਹਾਸ ਨੂੰ ਬਚਾ ਰਹੇ ਨੇ, ਸਾਂਭ ਰਹੇ ਨੇ। ਜਿੰਨੇ ਵੀ ਸਾਡੇ ਹੈਰੀਟੇਜ ਗੁਰਦੁਆਰਾ ਸਾਹਿਬ ਲਾ ਲਓ ਜਾਂ Sikh raaj ਦੀਆਂ ਨਿਸ਼ਾਨੀਆਂ ਲਾ ਲਓ, ਤੇ ਇਹ ਉਹਨਾਂ ਦੀ ਬਹੁਤ ਹੁਣ ਦੇਖਭਾਲ ਹੋਣ ਲੱਗ ਗਈ ਆ। ਤੇ ਇਹ ਮੈਂ ਪਰਸਨਲੀ ਪਹਿਲੀ ਵਾਰ ਮੇਰਾ ਇਹ ਐਕਸਪੀਰੀਅੰਸ ਆ ਪਾਕਿਸਤਾਨ ਆਉਣ ਦਾ, ਤੇ ਫਿਲਹਾਲ ਹਜੇ ਤੱਕ ਤੇ ਬਹੁਤ ਸੋਹਣਾ, ਤੇ ਆਸ ਹੈ ਕਿ ਅੱਗੇ ਵੀ ਬਹੁਤ ਸੋਹਣਾ ਹੋਊਗਾ। ਆਪਾਂ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ, ਜੁੜੇ ਰਹੋ ਤੇ ਦੇਖਦੇ ਰਹੋ। ਬਹੁਤ ਲੋੜ ਆ ਆਪਣੇ ਬੱਚਿਆਂ ਤੱਕ ਇਹ ਚੀਜ਼ਾਂ ਪਹੁੰਚਾਉਣ ਦੀ, ਕਿਉਂਕਿ ਆਪਾਂ ਬਹੁਤ ਘੱਟ ਜਾਣਦੇ ਆਂ ਆਪਣੇ ਆਪ ਬਾਰੇ, ਬਹੁਤ ਘੱਟ ਜਾਣਦੇ ਆਂ। ਆਪਣੇ ਜਿਹੜੇ ਪੁਰਖਿਆਂ ਨੇ ਸਾਡੇ ਨਾਲ ਇੰਨੀ ਕੁਰਬਾਨੀ ਕੀਤੀ ਆ, ਇੰਨਾ ਕੁਛ ਆਪਣੇ ਸੀਨੇ ਤੇ ਜਾਂ ਆਪਣੇ ਸਰੀਰ ਤੇ ਹੰਢਾਇਆ, ਅਸੀਂ ਉਸ ਚੀਜ਼ ਨੂੰ ਨਹੀਂ ਜਾਣਦੇ ਡੂੰਘਾਈ ਤੱਕ। ਤੇ ਸਾਨੂੰ ਇਸ ਚੀਜ਼ ਨਾਲ ਜੁੜਨ ਦੀ ਲੋੜ ਆ। ਤੇ ਬਾਕੀ ਧੰਨਵਾਦ ਭਾਈ ਸਾਹਿਬ ਜੀ।
ਬਹੁਤ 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 ਸ਼ੁਕਰੀਆ ਜੀ।
ਤੇ ਤੁਸੀਂ ਸਮਾਂ ਦਿੱਤਾ।
ਮਿਹਰਬਾਨੀ, ਕੋਈ ਐਸੀ।
ਤੇ ਸਤਿ ਸ੍ਰੀ ਅਕਾਲ ਜੀ, ਮਿਲਦੇ ਆਂ ਜੀ ਅਗਲੀ ਵੀਡੀਓ ਦੇ ਵਿੱਚ।